ਉਦੋਂ ਮੈਂ ਟੈਗ ਜਿੱਤਿਆ ਸੀ ਮਿਸ ਵਰਲਡ ਪੰਜਾਬਣ ਦਾ।
ਹੂੰ।
ਉਦੋਂ ਬਾਅਦ ਮੈਨੂੰ ਆਫਰ ਹੋਈ, ਚੀਮਾ ਸਟੂਡੀਓ ਦੇ ਵਿੱਚ ਨੇ ਗੋਪਾਲ ਬਾਈ ਜੀ, ਜਿਨ੍ਹਾਂ ਦੀ ਮੈਨੂੰ ਕਾਲ ਆਈ ਵੀ ਇੱਦਾਂ ਕਰਕੇ ਇੱਕ ਫਿਲਮ ਹੋਣ ਜਾ ਰਹੀ ਹੈ ਔਰ ਜਿਹਦੇ 'ਚ ਮੈਨੂੰ ਲੀਡ ਕਰੈਕਟਰ ਲਈ ਅਪਰੋਚ ਕੀਤਾ ਗਿਆ। ਮੈਂ ਲੀਡ ਕਰੈਕਟਰ ਲਈ ਉੱਥੇ ਗਈ, ਪਰ ਬਾਈ ਮੈਨੂੰ ਲੀਡ ਕਰੈਕਟਰ ਨਾ ਮਿਲ ਕੇ, ਕਿਉਂਕਿ ਮੇਰਾ ਬੇਬਾਕਪਨ ਜਿਹੜਾ ਸੀਗਾ ਉਹ ਮੇਰੇ ਅੱਗੇ ਆਇਆ।
ਹੂੰ।
ਫਿਰ ਉਹਨਾਂ ਨੇ ਦੇਖਿਆ ਵੀ ਬਹੁਤ ਜ਼ਿਆਦਾ ਮਤਲਬ ਆਪਦੀਆਂ ਆਪਦੇ ਕਾਇਦੇ ਕਾਨੂੰਨ ਨੇ ਜਿਹੜੇ ਉਹਨਾਂ ਦੇ ਚੱਲਣ ਵਾਲੀ ਕੁੜੀ ਹੈ। ਮੇਰਾ ਉਹਨਾਂ ਨੇ ਬਕਾਇਦਾ ਮੇਰਾ ਆਡੀਸ਼ਨ ਲਿਆ, ਮੇਰਾ ਆਡੀਸ਼ਨ 'ਚ ਸਿਲੈਕਟ ਹੋਈ। ਮੈਨੂੰ ਕਿਹਾ ਗਿਆ ਕਿ ਇੱਕ ਐਦਾਂ ਦੀ ਕੁੜੀ ਚਾਹੀਦੀ ਹੈ ਵੀ ਜਿਹੜੀ ਬਹੁਤ ਬੋਲਡ ਬੋਲ ਸਕੇ, ਕਿਉਂਕਿ ਗਾਂਧੀ ਦੀ ਗਰਲਫ੍ਰੈਂਡ ਦਾ ਕਰੈਕਟਰ ਸੀ।
ਹੂੰ।
ਤੇ ਮੈਂ ਕਿਹਾ ਵੀ ਠੀਕ ਹੈ, ਕੋਈ ਗੱਲ ਨਹੀਂ। ਮੇਰਾ ਮੈਜ਼ਰਮੈਂਟ ਵੀ ਹੋ ਗਿਆ ਸਾਰਾ ਕੁਝ ਵੀਰੇ, ਮੈਨੂੰ ਡੇਟਾਂ ਵੀ ਮਿਲ ਗਈਆਂ, ਪਰ ਜਦੋਂ ਮੈਂ ਔਨ ਸੈੱਟ ਪਹੁੰਚੀ ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਮੈਂ ਉਹਦੀ ਸਿਸਟਰ ਦਾ ਕਰੈਕਟਰ ਕਰ ਰਹੀ ਹਾਂ, ਲੀਡ ਨਹੀਂ ਕਰ ਰਹੀ।
ਤਾਂ ਇਹ ਇਸ ਤਰ੍ਹਾਂ ਕਮਿਊਨੀਕੇਟ ਨਹੀਂ ਕੀਤਾ ਜਾਂਦਾ ਹੁੰਦਾ, ਜਾਂ ਤੁਸੀਂ ਉੱਥੇ ਐਗਰੀ ਕਿਉਂ ਕੀਤਾ ਇਸ ਗੱਲ ਨੂੰ?
ਮੈਂ ਤੁਹਾਨੂੰ ਸੱਚੀ ਦੱਸਾਂ, ਮੈਨੂੰ ਕੋਈ ਨੌਲੇਜ ਨਹੀਂ ਸੀ ਇਸ ਇੰਡਸਟਰੀ ਦੀ, ਬਿਲਕੁਲ ਨਹੀਂ ਸੀ ਪਤਾ ਮੈਨੂੰ। ਮੈਨੂੰ ਜਦੋਂ ਉਹਨਾਂ ਨੇ ਕਿਹਾ ਵੀ ਆਹ ਕਰੈਕਟਰ ਹੈ, ਮੈਂ ਕਿਹਾ ਓਕੇ, ਐਗਰੀਮੈਂਟ ਵੀ ਹੋ ਗਿਆ, ਚੀਜ਼ਾਂ ਵੀ ਹੋ ਗਈਆਂ, ਬਟ ਉੱਥੇ ਸੀਨ ਕਰੈਕਟਰ ਚੇਂਜ ਕਰਨ ਦੇ ਮਸਲੇ ਇਹ ਸੀ ਵੀ ਮੈਂ ਉਹਨਾਂ ਨੂੰ ਦੁਬਾਰਾ ਮਿਲਣ ਨਹੀਂ ਗਈ।
ਹੂੰ।
ਉਹਨਾਂ ਨੇ ਮੈਨੂੰ ਦੋ ਤਿੰਨ ਵਾਰ, ਕਿਉਂਕਿ ਜਦੋਂ ਤੁਹਾਡੇ ਨਾਲ ਲਹਿਜ਼ੇ 'ਚ ਜਿਹੜੇ 'ਚ ਗੱਲ ਹੁੰਦੀ ਹੈ ਨਾ ਬਾਈ, ਇੰਨੀ ਕੁ ਤਾਂ ਆਪਾਂ ਸਮਝ ਰੱਖਦੇ ਹਾਂ। ਮਤਲਬ ਇਹ ਇੰਡਸਟਰੀ ਉਹ ਹੈ, ਇਹ ਤੁਹਾਡੇ ਤੇ ਵਾਰ ਤਾਂ ਕਰਦੀ ਹੈ, ਪਰ ਉਦੋਂ ਬਾਅਦ ਇਹ ਤੁਹਾਨੂੰ ਉਹਨਾਂ ਜਗ੍ਹਾ ਤੇ ਖੜਾ ਕਰ ਦਿੰਦੀ ਹੈ ਵੀ ਸਾਡੇ ਤੇ ਸਿੱਧਾ ਅਟੈਕ ਵੀ ਨਾ ਹੋ ਸਕੇ, ਅਸੀਂ ਬਚ ਵੀ ਜਾਈਏ ਤੇ ਅਸੀਂ ਕੰਮ ਵੀ ਕਰ ਜਾਈਏ।